ਪਰ ਏਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ 26 ਤੋਂ 33% ਦਾ ਜੇ ਨੁਕਸਾਨ ਹੋਇਆ ਹੈ, ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ 2000 ਰੁਪਏ ਸੀ ਤੇ ਅਸੀਂ ਉਹਨੂੰ 10,000 ਰੁਪਏ ਕਰ ਰਹੇ ਹਾਂ। 75 ਤੋਂ 100% ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਇਸ ਸੈਕਟਰ 'ਚ ਹੋਇਆ, ਜਿਹੜਾ ਐਸਡੀਆਰਐਫ ਦੀ ਕੰਟਰੀਬਿਊਸ਼ਨ 6800 ਹੀ ਹੈ, ਅਸੀਂ ਉਹਨੂੰ 20,000 ਰੁਪਏ ਪਰ ਏਕੜ ਕਰ ਰਹੇ ਹਾਂ, 13,200 ਰੁਪਇਆ ਪੰਜਾਬ ਵੱਲੋਂ ਪਾ ਰਹੇ ਹਾਂ। ਦੀਵਾਲੀ 20 ਅਕਤੂਬਰ ਦੀ ਹੈ, ਲਗਭਗ 15 ਅਕਤੂਬਰ ਤੋਂ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ, ਪਸ਼ੂਆਂ ਦੇ ਨੁਕਸਾਨ ਦੇ, ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ।
ਪੰਜਾਬ ਦੇ ਕਈ ਇਲਾਕੇ ਹੜ੍ਹ ਦੀ ਮਾਰ ਝੱਲ ਚੁੱਕੇ ਨੇ। ਖੇਤਾਂ ਦੇ ਵਿੱਚ 5-5 ਫੁੱਟ ਰੇਤਾ ਪਿਆ, ਕਈ ਲੋਕਾਂ ਦੇ ਘਰ ਤਬਾਹ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਸਾਨਾਂ ਨੂੰ ਖੇਤਾਂ ਦੇ ਵਿੱਚੋਂ ਰੇਤਾ ਕੱਢਣ ਦੇ ਲਈ 7200 ਰੁਪਏ ਪ੍ਰਤੀ ਏਕੜ ਦੇਣ ਦਾ ਐਲਾਨ ਕੀਤਾ ਹੈ ਤੇ ਇਸ ਦੇ ਨਾਲ ਹੀ ਜਿਨ੍ਹਾਂ ਦੀ 33 ਤੋਂ 75% ਫਸਲ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ 10,000 ਰੁਪਏ ਪ੍ਰਤੀ ਏਕੜ ਦਿੱਤਾ ਜਾਵੇਗਾ ਤੇ ਜਿਨ੍ਹਾਂ ਦਾ 75 ਤੋਂ 100% ਫਸਲ ਦਾ ਨੁਕਸਾਨ ਹੋਇਆ, ਉਹਨਾਂ ਨੂੰ 20,000 ਰੁਪਏ ਪ੍ਰਤੀ ਏਕੜ ਦੇਣ ਦਾ ਫੈਸਲਾ ਕੀਤਾ ਗਿਆ ਹੈ ਮਾਨ ਸਰਕਾਰ ਦੇ ਵੱਲੋਂ। ਉਹਨਾਂ ਕਿਹਾ ਕਿ ਜਿਨ੍ਹਾਂ ਘਰਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ 35,000 ਰੁਪਏ ਦਿੱਤਾ ਜਾਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਐਲਾਨ ਹੜ੍ਹ ਪੀੜਤਾਂ ਲਈ ਕੀਤੇ ਗਏ ਨੇ। ਉਹਨਾਂ ਕਿਹਾ ਕਿ ਇਹ ਮੁਆਵਜ਼ੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਦਿੱਤੇ ਜਾਣਗੇ ਤਾਂ ਜੋ ਦੀਵਾਲੀ ਤੇ ਲੋਕ ਆਪਣੇ ਘਰਾਂ ਦੇ ਵਿੱਚ ਦੀਵੇ ਜਗਾਉਣ ਜੋਗੇ ਹੋ ਸਕਣ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਇਹ ਵੱਡਾ ਐਲਾਨ ਕੀਤਾ ਗਿਆ ਹੈ।
ਤਾਂ ਸਰ, ਕੁਦਰਤ ਦੀ ਜਿਹੜੀ ਆਫਤ ਹੈ, ਨਾ ਹੱਦ ਦੇਖਦੀ ਹੈ ਨਾ ਸਰਹੱਦ ਦੇਖਦੀ ਹੈ। ਹੁਣ ਰਾਹਤ ਤੇ ਬਚਾਅ ਕਾਰਿਆਂ ਤੋਂ, ਕੰਮਾਂ ਤੋਂ ਉੱਪਰ ਇਹ ਪਹਿਲਾ ਪੜਾਅ ਪਾਰ ਕਰ ਲਿਆ ਤੇ ਹੁਣ ਪੁਨਰਵਾਸ ਦਾ ਟਾਈਮ ਹੈ ਜੀ। ਹੁਣ ਦੁਬਾਰਾ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਉਣਾ ਹੈ। ਉਹਦੇ ਵਿੱਚ ਮੈਂ ਅੱਜ ਕੁਝ ਜਿਹੜਾ ਬਿੱਲ ਵੀ ਆਊਗਾ, ਮੈਨੂੰ ਉਮੀਦ ਹੈ ਕਿ ਉਹ ਸਰਬਸੰਮਤੀ ਨਾਲ ਹੀ ਪਾਸ ਹੋਊਗਾ। ਕੋਈ ਕਿਸੇ ਕਿਸਮ ਦਾ ਮੈਨੂੰ ਲੱਗਦਾ ਨਹੀਂ ਕਿ ਉਹਦੇ 'ਚ ਕੋਈ ਆਰਗੂਮੈਂਟ ਜਾਂ ਕੋਈ ਨਾ ਕਰਨ ਵਾਲਾ ਬੰਦਾ ਹੋਊਗਾ। ਜਿਹੜਾ ਫਸਲਾਂ ਦਾ ਡੈਮੇਜ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਪਰ ਏਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ 26 ਤੋਂ 33% ਦਾ ਜੇ ਨੁਕਸਾਨ ਹੋਇਆ ਹੈ, ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ 2000 ਰੁਪਏ ਸੀ ਤੇ ਅਸੀਂ ਉਹਨੂੰ 10,000 ਰੁਪਏ ਕਰ ਰਹੇ ਹਾਂ ਜੀ। ਇਹ ਜਿਹੜਾ ਐਸਡੀਆਰਐਫ ਤੋਂ ਤਾਂ ਇਹਦੇ ਵਿੱਚ ਆਉਂਦਾ ਨਹੀਂ, ਅਸੀਂ ਛੇੜਿਆ ਨਹੀਂ। 10,000 ਰੁਪਏ ਪੰਜਾਬ ਦੀ ਕੰਟਰੀਬਿਊਸ਼ਨ ਹੈ ਸਾਰੀ 100% 26 ਤੋਂ 33 ਚ। 33 ਤੋਂ 75 ਦੇ ਵਿੱਚ 6800 ਰੁਪਈਆ ਐਸਡੀਆਰਐਫ ਦੇ ਨੋਰਮਸ ਮੁਤਾਬਕ 6800 ਰੁਪਈਆ ਜਿਹੜਾ ਹੈ ਉਹ ਦਿੱਤਾ ਜਾਂਦਾ ਜੀ, ਤੇ ਅਸੀਂ ਉਹਨੂੰ 10,000 ਕਰ ਰਹੇ ਹਾਂ ਜੀ। 3200 ਰੁਪਈਆ ਜਿਹੜਾ ਹੈ ਉਹ ਪੰਜਾਬ ਇਹਦੇ ਵਿੱਚ ਆਪਣੇ ਵੱਲੋਂ ਪਾ ਰਿਹਾ। ਜਿਹੜਾ 6800 ਹੈ, ਉਹਦੇ ਵਿੱਚ ਵੀ ਜਿਹੜਾ ਪੰਜਾਬ ਦਾ 25% ਹਿੱਸਾ ਹੈ ਉਹ ਅਲੱਗ ਹੈ। 75 ਤੋਂ 100% ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਇਸ ਸੈਕਟਰ 'ਚ ਹੋਇਆ, ਉਹਦੇ 'ਚ ਜਿਹੜਾ ਐਸਡੀਆਰਐਫ ਦੀ ਕੰਟਰੀਬਿਊਸ਼ਨ 6800 ਹੀ ਹੈ, ਪਰ ਅਸੀਂ ਉਹਨੂੰ 20,000 ਰੁਪਏ ਪਰ ਏਕੜ ਕਰ ਰਹੇ ਹਾਂ, 13,200 ਰੁਪਇਆ ਪੰਜਾਬ ਵੱਲੋਂ ਪਾ ਰਹੇ ਹਾਂ ਔਰ ਉਹਦੇ ਵਿੱਚ 1700 ਰੁਪਇਆ 6800 ਚ ਪੰਜਾਬ ਦਾ ਆਲਰੇਡੀ ਹੈਗਾ। ਯਾਨੀ ਕਿ ਪੰਜਾਬ ਦਾ ਜੇ ਗਿਣੀਏ ਤਾਂ 14,900 ਰੁਪਇਆ ਪੰਜਾਬ ਪਾ ਰਿਹਾ 20,000 ਚੋਂ, ਐਸਡੀਆਰਐਫ ਦਾ ਸਿਰਫ 6800 ਹੀ ਹੈ ਜੀ। ਐਸਡੀਆਰਐਫ ਦੇ ਕਾਨੂੰਨਾਂ ਬਾਰੇ, ਉਹਨਾਂ ਨੂੰ ਵਧਾਉਣ ਬਾਰੇ ਮੈਂ ਕੱਲ ਨੂੰ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਰਿਹਾ, ਕੱਲ ਨੂੰ ਸ਼ਾਮ ਨੂੰ। ਫਿਰ ਘਰਾਂ ਦੀ ਜਿਹੜੀ ਘਰ ਡਿੱਗ ਪਏ ਜਾਂ ਤਰੇੜਾਂ ਆ ਗਈਆਂ ਜਾਂ ਕੁਝ ਵੀ ਡੈਮੇਜ ਹੋਇਆ, ਫੁੱਲੀ ਡੈਮੇਜ 1,20,000 ਹੈ। ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਚ ਐਸਡੀਆਰਐਫ ਜਿਹੜੀ ਹੈ 6500 ਰੁਪਿਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33,500 ਰੁਪਿਆ ਪਾ ਕੇ ਤੇ ਇਹਦੇ ਵਿੱਚ 1600 ਰੁਪਿਆ ਇਹ 6500 ਚ ਆਪਣਾ ਹੈ, 35,100 ਰੁਪਿਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਜੀ, 35,100 ਰੁਪਿਆ ਆਪਣੇ ਵੱਲੋਂ ਪਾ ਕੇ, ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਡੀਆਰਐਫ ਦਾ 40,000 ਦੇ ਨੇੜੇ ਤੇੜੇ ਹੋ ਜਾਣਾ। ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬਾਉਂਡ ਵੀ ਅਸੀਂ ਕੀਤਾ ਹੋਇਆ ਸਰ। 13 ਸਤੰਬਰ ਤੋਂ ਸਾਡਾ ਜਿਹੜਾ ਗਿਰਦਾਵਰੀ, ਸਪੈਸ਼ਲ ਗਿਰਦਾਵਰੀ ਦਾ ਚੱਲਿਆ ਹੋਇਆ ਜੀ 45 ਡੇਜ਼। ਲਾਈਵ ਸਟਾਕ ਲਾਸ ਦਾ 15 ਸਤੰਬਰ ਤੋਂ ਚੱਲਿਆ ਹੋਇਆ ਜੀ 40 ਡੇਜ਼। ਡੈਮੇਜ ਹਾਊਸਸ ਦਾ 15 ਸਤੰਬਰ ਤੋਂ 40 ਡੇਜ਼। ਯਾਨੀ ਕਿ ਦੀਵਾਲੀ ਤੋਂ, ਦੀਵਾਲੀ 20 ਅਕਤੂਬਰ ਦੀ ਹੈ, ਲਗਭਗ 15 ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀਂ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ, ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ, ਨਹੀਂ ਤਾਂ ਕਾਲੀ ਦੀਵਾਲੀ ਬੜੀ ਵਾਰੀ ਮਨਾ ਚੁੱਕੇ ਹਾਂ ਜੀ, ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਘੀਆਂ ਨੇ।
ਤੇ ਟਾਈਮ ਬਾਉਂਡ ਹੈ ਜੀ। ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ 40 ਦਿਨਾਂ ਦੇ ਵਿੱਚ ਵਿੱਚ ਸਾਰੀਆਂ ਗਰਦੌਰੀਆਂ, ਸਪੈਸ਼ਲ ਗਰਦੌਰੀਆਂ, ਕਿਉਂਕਿ ਕਈ ਵਾਰ ਪਾਣੀ ਹੁਣ ਘਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ ਨੁਕਸਾਨ ਜ਼ਿਆਦਾ, ਨੁਕਸਾਨ ਦਾ ਜਿਹੜਾ ਅੰਦਾਜ਼ਾ ਲੱਗ ਰਿਹਾ, ਤਾਂ ਇਹ ਨਹੀਂ ਹੈਗਾ ਕਿ ਅਸੀਂ ਬਾਅਦ ਦੇ ਵਿੱਚ ਫਿਰ ਦੁਬਾਰਾ ਗਰਦੌਰੀਆਂ ਕਰਕੇ ਉਹਨੂੰ ਦੁਬਾਰਾ ਕਰਦੇ ਰਹੀਏ। ਤੇ ਇਸ ਕਰਕੇ ਨਾਲ ਨਾਲ ਡੀਸਿਲਟਿੰਗ ਵਾਸਤੇ ਜੀ ਅਸੀਂ 7200 ਰੁਪਇਆ ਪਰ ਏਕੜ ਕਿਸਾਨ ਨੂੰ ਦੇ ਰਹੇ ਹਾਂ। ਉਹ ਚਾਹੇ ਡੀਜ਼ਲ ਵਾਸਤੇ ਵਰਤ ਲੇ, ਚਾਹੇ ਉਹ ਆਪਣੇ ਟਰੈਕਟਰ ਕੋਈ ਇਧਰ ਉਧਰ ਲੈਣਾ ਜਾਂ ਕੋਈ ਜੀਸੀਬੀ ਲੈਣੀ ਹੈ। ਵੈਸੇ ਜੀਸੀਬੀ ਅਸੀਂ ਵੀ ਦੇਵਾਂਗੇ, ਟਰੈਕਟਰ ਸਾਡੇ ਵੀ ਹੋਣਗੇ, ਪਰ 7200 ਰੁਪਇਆ ਪਰ ਏਕੜ ਉਹਨੂੰ ਰੇਤ ਜਿਹੜੀ ਆ ਗਈ ਉਹਨੂੰ ਚੱਕਣ ਵਾਸਤੇ ਅਸੀਂ ਉਹਦਾ ਖਰਚਾ ਦੇਵਾਂਗੇ ਜੀ, 7200 ਰੁਪਇਆ। ਇੱਕ ਹੋਰ ਜਿਹੜੀ ਦਿੱਕਤ ਆਈ ਹੈ ਸਰ, ਕੁਝ ਜ਼ਮੀਨਾਂ ਰੁੜ ਗਈਆਂ ਸਰ, ਦਰਿਆ ਨੇ ਆਪਣਾ ਰੁੱਖ ਬਦਲ ਲਿਆ, ਜ਼ਮੀਨਾਂ ਰੁੜ ਗਈਆਂ। ਉਹ ਜ਼ਮੀਨਾਂ ਨੂੰ ਹੁਣ ਕਿੱਥੇ ਭਾਲਾਂਗੇ ਜੀ, ਉਹ ਤਾਂ ਦਰਿਆ ਲੈ ਗਿਆ। ਉਹਦੇ ਵਾਸਤੇ ਜੀ 47,500 ਰੁਪਇਆ ਪਰ ਹੈਕਟੇਅਰ, ਹੈਕਟੇਅਰ ਜਿਹੜਾ 2.5 ਏਕੜ ਦਾ ਹੁੰਦਾ ਜੀ, ਯਾਨੀ ਕਿ 18,800 ਰੁਪਇਆ ਅਸੀਂ ਉਹ ਜ਼ਮੀਨਾਂ ਜਿਹੜੀਆਂ ਰੁੜ ਗਈਆਂ ਉਹਨਾਂ ਦੇ ਨੰਬਰ ਚਲੋ ਹੋਣਗੇ ਥੋੜੇ ਬਹੁਤ, ਅਸੀਂ ਉਹਨਾਂ ਦੇ ਮਾਲਕਾਂ ਨੂੰ ਉਹਦਾ ਮੁਆਵਜ਼ਾ ਦੇਵਾਂਗੇ, ਤਾਂ ਕਿ ਦੇਖੋ ਦਰਿਆ ਤੋਂ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਦਰਿਆ ਤਾਂ ਆਪਣੇ ਰਸਤੇ ਆਪ ਬਣਾਉਂਦੇ ਨੇ। ਤਾਂ 18,800 ਰੁਪਇਆ ਉਹਨਾਂ ਦਾ ਜਾਊਗਾ ਜੀ। ਬਾਕੀ ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਜਿਹੜਾ ਸੇਮ ਦਾ ਏਰੀਆ ਜਿੱਥੇ ਪਹਿਲਾਂ ਹੀ ਪਾਣੀ ਸੀਗਾ, ਉਹ ਪਾਣੀ ਨੂੰ ਕੱਢਣ ਵਾਸਤੇ ਚਾਹੇ ਉਹ ਡੀਜ਼ਲ ਦੇ ਤੌਰ ਤੇ, ਚਾਹੇ ਉਹ ਇੰਜਣ ਲਾ ਕੇ ਪਾਈਪਾਂ ਦੇ ਤੌਰ ਤੇ, 4.5 ਕਰੋੜ ਰੁਪਇਆ ਅਸੀਂ ਮੁੱਖ ਮੰਤਰੀ ਰਿਲੀਫ ਫੰਡ ਚੋਂ ਆਲਰੇਡੀ ਜਾਰੀ ਕਰ ਚੁੱਕੇ ਹਾਂ ਜੀ, ਤਾਂ ਕਿ ਉਹਨੂੰ ਉਹ ਜਿਹੜੇ ਨੇ ਆਪਣੇ ਫਸਲਾਂ ਨੂੰ ਕਣਕਾਂ ਵਾਸਤੇ ਤਿਆਰੀ ਕਰ ਸਕਣ ਜਾਂ ਜਿਹੜੀ ਵੀ ਫਸਲ ਉਸ ਇਲਾਕੇ ਦੀ ਬੀਜਦੀ ਹੈ। ਬਾਕੀ ਜਿਵੇਂ ਰਾਣਾ ਗੁਰਜੀਤ ਜੀ ਨੇ ਕਿਹਾ ਕਿ ਇੰਟਰਨੈਸ਼ਨਲ ਏਜੰਸੀਆਂ ਤੋਂ ਆਪਾਂ ਹੈਲਪ ਲੈ ਸਕਦੇ ਹਾਂ ਕਿ ਜੇ ਆਈਐਮਡੀ ਜਿਹੜੀ ਹੈ ਉਹਦੇ ਅੰਦਾਜ਼ੇ ਫੇਲ ਹੁੰਦੇ ਨੇ। ਇੰਟਰਨੈਸ਼ਨਲ ਨਾਲੋਂ ਸਾਡਾ ਆਈਆਈਟੀ ਖੜਗਪੁਰ, ਆਈਆਈਟੀ ਬੈਂਗਲੌਰ ਹੈ ਜੀ, ਤੇ ਥਾਪਰ ਯੂਨੀਵਰਸਿਟੀ ਪਟਿਆਲਾ ਜਿਹੜੀ ਹੈ, ਅਸੀਂ ਉਹਨਾਂ ਤੋਂ ਮਦਦ ਲੈ ਰਹੇ ਹਾਂ ਫਿਊਚਰ ਵਾਸਤੇ ਵੀ। ਜਿਹੜੀ ਥਾਪਰ ਯੂਨੀਵਰਸਿਟੀ ਪਟਿਆਲਾ ਹੈ ਜੀ, ਉਹ ਆਪਣਾ ਸੈਟੇਲਾਈਟ ਲਾਂਚ ਕਰ ਰਹੇ ਆ। ਇਸ ਲੈਵਲ ਤੇ ਉਹ ਇੰਜੀਨੀਅਰਿੰਗ ਚ ਅੱਗੇ ਚਲੇ ਗਏ ਕਿ ਉਹਨਾਂ ਨੇ ਇਜਾਜ਼ਤ ਲੈ ਲਈ ਹੈ, ਆਪਣਾ ਸੈਟੇਲਾਈਟ ਲਾਂਚ ਕਰ ਰਹੇ ਆ। ਫਿਊਚਰ ਦੇ ਵਿੱਚ ਸਾਨੂੰ ਕਿਸੇ ਵੀ ਅੰਦਾਜ਼ਾ ਲਾਉਣ ਵਾਸਤੇ ਸੈਟੇਲਾਈਟ ਜਿਹੜੇ ਇਮੇਜਸ ਨੇ ਉਹ ਸਾਡੇ ਕੋਲੇ, ਉਹਨਾਂ ਕੋਲੇ ਆਪਣਾ ਹੀ ਉੱਥੇ ਕੰਟਰੋਲ ਰੂਮ ਹੋਊਗਾ, ਤਾਂ ਪੰਜਾਬ ਦੇ ਵਿੱਚੋਂ ਹੀ ਅਸੀਂ ਉਹਨੂੰ ਜਿਹੜਾ ਆਪਰੇਟ ਕਰ ਸਕਦੇ ਹਾਂ। ਉਹ ਸਾਡੀ ਹੈਲਪ ਕਰਨ ਨੂੰ ਹਰ ਕਿਸਮ ਦੀ ਤਿਆਰ ਨੇ ਜੀ।
ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਸੀ। ਮੁੱਖ ਮੰਤਰੀ ਮਾਨ ਦੇ ਵੱਲੋਂ ਪ੍ਰਧਾਨ ਮੰਤਰੀ ਵੱਲੋਂ ਐਲਾਨੇ ਗਏ 1600 ਕਰੋੜ ਰੁਪਏ ਨੂੰ ਇੱਕ ਕੋਝਾ ਮਜ਼ਾਕ ਦੱਸਿਆ ਗਿਆ। ਉਹਨਾਂ ਕਿਹਾ ਕਿ ਸੂਬੇ ਨੂੰ ਐਸਡੀਆਰਐਫ ਤੋਂ ਮਿਲਣ ਵਾਲੇ 240 ਕਰੋੜ ਰੁਪਏ ਵੀ ਇਸ ਦੇ ਵਿੱਚ ਹੀ ਸ਼ਾਮਲ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਉਲਟਾ ਪ੍ਰਧਾਨ ਮੰਤਰੀ ਬਿਹਾਰ ਵਰਗੇ ਚੋਣਾਂ ਵਾਲੇ ਸੂਬਿਆਂ ਦੇ ਵਿੱਚ ਵੱਡੇ ਰਾਹਤ ਵਾਲੇ ਪੈਕੇਜ ਦੇਣ ਦਾ ਐਲਾਨ ਕਰ ਰਹੇ ਨੇ। ਤੁਹਾਨੂੰ ਦੱਸੀ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਪੰਜਾਬ ਦੇ ਨਾਲ ਮਤਰੇਈ ਮਾਂ ਵਾਲੇ ਸਲੂਕ ਦਾ ਸਖਤ ਵਿਰੋਧ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਅੱਜ ਉਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕੋਲ ਜਾਣਗੇ, ਉਹਨਾਂ ਨੂੰ ਮਿਲਣਗੇ ਤੇ ਉਹਨਾਂ ਦੇ ਕੋਲ ਇਹ ਮੁੱਦਾ ਵੀ ਉਠਾਉਣਗੇ। Bureau report, Punjabi Lok channel.